ਦਾ ਨਿਸ਼ਾਨ ਵੀ ਹੈ ਪਰ ਸ਼ੱਕ ਹੈ ਹਾਂ ਹਾਂ ਆਪ ਉੱਥੇ ਖਲੋ ਗਏ ਗੱਲ ਭਾਜੀ ਇਹ ਵੀ ਚਾਰਪੁਰ ਪਿੰਡਿਆ ਗੱਗੋਮਾਲ ਦੇ ਲਾਗੇ ਹਾਂ ਹਾਂ ਇਹ ਕੀ ਚੀਜ਼ ਆ ਕੀ ਭਾਜੀ ਘੋੜੀ ਦਾ ਖੋਰਿਆ ਅੱਛਾ ਜੀ ਇਹ ਘੋੜੀ ਦਾ ਮੇਰੀ ਦਾ ਖੋਰ ਲੱਥ ਗਿਆ ਵਾ ਗੱਗੋਮਾਲ ਦੇ ਲਾਗੇ ਪਿੰਡਿਆ ਚਾਰਪੁਰ ਗੁਜਰਾں ਤੋਂ ਘੋੜੀ ਲਈ ਗੁਜਰਾں ਤੋਂ ਘੋੜੀ ਭਾਜੀ ਲਈ ਮੈਂ 45000 ਦੀ ਠੀਕ ਤੇ ਨਗਦ ਪੈਸੇ ਦਿੱਤੇ ਉਹਨਾਂ ਨੂੰ ਵਿਆਜੀ ਚੁੱਕ ਕੇ ਮੈਂ ਪੈਸੇ ਫੇਰ ਦਿੱਤੇ ਆ। ਦਿੱਲੀ ਬੇਸ ਤੇ ਪੈਸੇ ਮੈਂ ਲੈ ਆ ਤੇ ਫੇਰ ਮੈਂ ਪੈਸੇ ਦਿੱਤੇ ਭਾਜੀ ਮੈਂ ਸਬਜ਼ੀ ਦਾ ਕੰਮ ਕਰਦਾ। ਤੇ 45000 ਰੁਪਇਆ ਦੇ ਕੇ ਘੋੜੀ ਲੈ ਕੇ ਭਾਜੀ 1 ਕਿੱਲਾ ਅਜੇ ਮੈਂ ਤੋੜ ਕੇ ਲਿਆਂਦੀ ਮੈਂ ਪਿੰਡ ਝੋਲਦਨੀ ਚਾਰ ਕਰੋ। ਉੱਥੇ ਰੇਤਾ ਕੱਢਦੇ ਸੀ। ਹਾਂ ਹਾਂ। ਤੇ ਉੱਥੋਂ 1 ਕਿੱਲਾ ਅਜੇ ਤੋੜ ਕੇ ਲਿਆਂਦੀ ਆ ਭਾਜੀ ਉੱਥੇ ਗੱਡੀ ਗਾਂ ਜਾਂਦੀ ਨਹੀਂ ਆ। ਅਸੀਂ ਤੋੜ ਕੇ ਆਉਣਾ ਭਾਜੀ ਪਹਿਲਾਂ ਵੀ ਬੜੀਆਂ ਟਰਾਲੀਆਂ ਰੇਤਾ ਦੀਆਂ ਲਾਗੋ ਨੰਗੀਆਂ ਤੇ ਪਰ ਵੀ ਨੰਗੇ ਆ। ਹਾਂ ਹਾਂ। ਉਸ ਤੋਂ ਬਾਅਦ ਇਹ ਇੱਕ ਵੀਰ ਆਇਆ ਲੱਖਾ ਸਿੰਘ ਜਿਹੜਾ ਜਿਹਦਾ ਨਾਂ ਲੱਖਾ ਸਿੰਘ ਆ ਗੱਗੋਮਾਲ ਦਾ ਰਹਿਣ ਵਾਲਾ ਸੋਨਾ ਲੀਤਾ ਉਹਦੇ ਕੋਲ ਟਰੈਕਟਰ ਆ ਸੋਨਾ ਲੀਤਾ ਉਹ ਭਾਜੀ ਅਹੀਂ ਉਹਨੂੰ ਹੱਥ ਵੀ ਦਿੱਤਾ ਆ ਅਸੀਂ ਦੋ ਬੰਦਿਆਂ ਨੇ ਘੋੜੀ ਫੜੀ ਉਧਰੋਂ ਉਧਰੀ ਹੱਥ ਵੀ ਦਿੱਤਾ ਵੀ 2 ਮਿੰਟ ਟਰੈਕਟਰ ਰੋਕ ਲਾ ਉਹਨੇ ਟਰੈਕਟਰ ਨਹੀਂ ਰੋਕਿਆ ਭਾਜੀ ਇੱਕਦਮ ਉਹਨੇ ਟਰਾਲੀ ਦਾ ਟਾਇਰ ਜਿਹੜਾ ਮੇਰੀ ਘੋੜੀ ਦੇ ਟਾਇਰ ਤੇ ਜਾੜਦਾ ਤੇ ਪੈਰ ਜਿਹੜਾ ਵਾ ਲੱਥ ਗਿਆ ਟਾਇਰ ਦਾ ਨਿਸ਼ਾਨ ਵੀ ਭਾਜੀ ਆ ਵੇਖੋ ਉੱਪਰ ਹੈ ਗਿਆ ਵਾ ਇੱਕ ਹੋਰ ਦੇ ਉੱਪਰ ਟਾਇਰ ਦਾ ਨਿਸ਼ਾਨ ਵੀ ਆਵੇ ਕੋ ਛਪਿਆ ਵਾ ਤੇ 12 ਅਕਤੂਬਰ ਦੀ ਗੱਲ ਹੈ ਭਾਜੀ ਉਸ ਤੋਂ ਬਾਅਦ ਉਸ ਬੰਦੇ ਨੇ ਸਾਨੂੰ ਕੋਈ ਨਿਆਣ ਨਹੀਂ ਦਿੱਤਾ ਮਸ਼ੀਨ ਵਾਲੇ ਨੇ ਜਿਹੜਾ ਬੰਦਾ ਰੇਤਾ ਵਾਲੀ ਮਸ਼ੀਨ ਕਰਦਾ ਹੈ ਭਾਜੀ ਉਹਨੂੰ ਉਹਨਾਂ ਦਬਕਾ ਮਾਰਿਆ ਵੀ ਤੇਰੀ ਅਹੀ ਮਸ਼ੀਨ ਬੰਦ ਕਰਾ ਦੇਣੀ ਹੈ ਇਸ ਬੰਦੇ ਨੂੰ ਕੋਈ ਨਾ ਕੋਈ ਨਿਆਣ ਦਿਵਾਉਣਾ ਚਾਹੀਦਾ ਉਹ ਬੰਦੇ ਨੇ ਸਾਨੂੰ ਕੋਈ ਨਿਆਣ ਨਹੀਂ ਦਿੱਤਾ ਉਸ ਤੋਂ ਬਾਅਦ ਭਾਜੀ ਉਹਨੇ ਮਸ਼ੀਨ ਵਾਲੇ ਨੇ ਆਪਣੇ ਕੋਲੋਂ ਹਮਦਰਦੀ ਤੌਰ ਤੇ ਸਾਨੂੰ 10000 ਰੁਪਏ ਦਿੱਤਾ ਵੀ ਘੋੜੀ ਦਾ ਜਾ ਕੇ ਇਲਾਜ ਕਰਾਓ ਹੋਰ ਵੀ ਮੈਂ ਲੋਡ ਹੋਊਗੀ ਤਾਂ ਤੁਹਾਡੇ ਲਈ ਮੈਂ ਮੈਂ ਹਾਜ਼ਰ ਹਾਂ ਉਸ ਤੋਂ ਬਾਅਦ ਭਾਜੀ ਮੈਂ ਕੋੜੀ ਆਪਣੀ ਲਾਦ ਕੇ ਘਰ ਲੈ ਆਇਆ 12 ਅਕਤੂਬਰ ਦੀ ਗੱਲ ਆ 1 ਮਹੀਨਾ ਮੈਂ ਲਗਾਤਾਰ ਮਹਿੰਗੇ ਤੋਂ ਮਹਿੰਗੇ ਟੀਕੇ ਆ ਵੇਖੋ ਮਹਿੰਗੇ ਤੋਂ ਮਹਿੰਗੇ ਲਾਜ ਕੀਤਾ ਮੈਂ ਸਪਰੇਆਂ ਲਿਆ ਲਿਆ ਪੱਟੀਆਂ ਭਾਜੀ ਦੇਖੋ ਮਹਿੰਗੇ ਤੋਂ ਮਹਿੰਗਾ ਮੈਂ ਸਮਾਨ ਲਿਆ ਲਿਆ ਕੇ ਇਹ ਵੀ ਨਹੀਂ ਅਭੀ ਮੈਂ ਲਾਜ ਫੁੱਲ ਬੜਾ ਫੁੱਲ ਭਾਜੀ ਮੈਂ ਕੋੜੀ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਉੱਥੇ ਸਾਨੂੰ ਇਹ ਉਲਟ ਵੀ ਬੋਲਦਾ ਰਿਹਾ ਤਾਂ ਦਾ ਵੀ ਕੁੱਤੇ ਉਹ ਚੂੜੇ ਜੋ ਕਰਨਾ ਕਰ ਲੋ ਇਧਰ ਦੇਖੋ ਮਹਿੰਗੀ ਤੋਂ ਮਹਿੰਗੀ ਮੈਂ ਪੱਟੀ ਪਾਜੀ ਆ ਲਿਆ ਕੇ ਮੁਕਸਲ 4000 ਆ 200 ਰੁਪਏ ਦਾ ਡੇਲੀ ਟੀਗਾ ਲਾਉਂਦਾ ਰਿਹਾ ਮੈਂ ਇਧਰ ਦੇਖੋ ਮਹਿੰਗੀ ਤੋਂ ਮਹਿੰਗੀ ਪੱਟੀਆਂ ਲਿਆ ਲਿਆ ਮੈਂ ਕਰਦਾ ਰਿਆਂ ਤੇ ਪਰ ਘੋੜੀ ਪਾਜੀ ਮੇਰੀ ਅੱਖਾਂ ਸਾਹਮਣੇ ਤੜਫ ਤੜਫ ਕੇ ਘੋੜੀ ਮਰੀ ਆ ਇੱਕ ਮਹੀਨਾ ਮੈਂ ਸੇਵਾ ਵੀ ਕੀਤੀ ਆ ਤੇ ਮੈਂ ਕਹਿੰਨਾ ਪਾਜੀ ਉਸ ਬੰਦੇ ਨੂੰ ਚਾਹ ਇਸ ਚੀਜ਼ ਦੀ ਸਜ਼ਾ ਹੋਣੀ ਚਾਹੀਦੀ ਆ ਵੀ ਜਿੱਦਾਂ ਮੇਰਾ ਜਾਨਵਰ ਮਰਿਆ ਨਾ ਪਹਿਲੀ ਗੱਲ ਇਹ ਇਦਾਂ ਹੀ ਮਰਨਾ ਚਾਹੀਦਾ ਜਿੱਦਾਂ ਮੇਰੀ ਅੱਖਾਂ ਸਾਹਮਣੇ ਤੜਫ ਤੜਫ ਕੇ ਮਰੀ ਕੁੜੀਏ ਕੀ ਨਾਂ ਤੇ ਕਿਹੜਾ ਇਲਾਕਾ ਹੈ ਜੀ ਨਾਂ ਮੇਰਾ ਰਿੰਪਾਲ ਸਿੰਘ ਆ ਜੀ ਇਲਾਕਾ ਇਲਾਕਾ ਆਪਣਾ ਪੰਜਵਾਲਿਆ ਅਤਰਨਤਨ ਜਿਲ੍ਹਾ ਕੀ ਗੱਲ ਕੀ ਹੋਈ ਗੱਲ ਪਾਜੀ ਇਹੋ ਹੀ ਹੋਈ ਆ ਪੁੱਤਰ ਮੇਰੇ ਨੇ ਘੋੜੀ ਲਿਆਂਦੀ ਆ ਤੇ ਇਹਨੂੰ ਟਰਾਲੀ ਵਾਲੇ ਨੇ ਸੱਟ ਲਾਤੀ ਆ ਉੱਤੇ ਟਾਇਰ ਚੜਾਇਆ ਤੇ ਉਹਦਾ ਖੁਰ ਲੱਤ ਗਿਆ ਖੁਰ ਲੱਤ ਨਾਲ ਘੋੜੀ ਜਿਹੜੀ ਇਹਦਾ ਖੂਨ ਬਹੁਤ ਵਗ ਗਿਆ ਪਗਣ ਨਾਲ ਇਹਦਾ ਇਹ ਹੋ ਗਿਆ ਵੀ ਇਹ ਕੂਲੀ ਜਿਆਦੀ ਤੰਗ ਹੋ ਗਈ ਆ ਤੇ ਉੱਥੇ ਮਸ਼ੀਨ ਵਾਲਾ ਮੁੰਡਾ ਉਹਨੇ ਰੁਪਈਆ ਇਹਨੂੰ 10000 ਦਿੱਤਾ ਆਪਣੇ ਤਰਸ ਤੌਰ ਤੇ ਵੀ ਜਾ ਕੇ ਇਲਾਜ ਕਰਾਇਆ ਦਾ ਇੱਥੇ ਪਿੰਡ ਲਿਆ ਮੇਰਾ ਪੁੱਤ ਚਲੋ ਅਹੀਂ ਵੀ ਗਾੜੀਆਂ ਜਦੋਂ ਅਸੀਂ ਸਾਹਮਣੇ ਹੋਏ ਆ ਤੇ ਰੌਂਡ ਹੈ ਪਿਆ ਦੇ ਅਸੀਂ ਇਹਨੂੰ ਚੁੱਪ-ਚੁੱਪ ਕਰਾਇਆ ਮੈਂ ਚੱਲ ਕੋਈ ਨਹੀਂ ਢਿੱਲ ਰੱਖ ਕੋਈ ਗੱਲ ਨਹੀਂ ਇਲਾਜ ਕਰਾਵਾਂਗੇ ਹੁਣ ਜੇ ਹੋ ਗਿਆ ਜੋ ਹੋ ਗਿਆ ਠੀਕ ਆ ਲਿਆਂਦਾ ਇਹਨੂੰ ਮਹੀਨਾ ਹੋ ਗਿਆ ਘੋੜੀ ਨੂੰ ਮੈਂ ਆਪ ਵੀ ਸ਼ਾਮ ਕਰਦਾ ਮੇਰਾ ਪੁੱਤ ਵੀ ਡਾਕਟਰ ਲਿਆ ਲਿਆ ਕੇ ਪੈਸੇ ਲਾਏ ਉੱਤੇ ਡਾਕਟਰ ਨੇ 20 25000 ਰੁਪਏ ਅਸੀਂ ਉੱਤੇ ਵੀ ਲਾਇਆ ਜੀ ਤੇ ਇਹਦਾ ਜਿਹੜਾ ਮਸਲਾ ਲਕੋੜੀ ਦਾ ਨਹੀਂ ਹੋਇਆ ਹੈ ਵਿਚਾਰੀ ਠੀਕ ਨਹੀਂ ਹੋ ਸਕੀ ਬੜਾ ਜੋਤ ਲਾਇਆ ਅਸੀਂ ਇਹਦੇ ਲਈ ਮੈਟ ਵੀ 15 1600 ਦਾ ਲੈਂਦਾ ਖੁਰਲੀ ਫਰੀ ਲੈਂਦੀ ਅਸੀਂ ਇਹਦੇ ਲਈ ਇਹ ਡੰਗਰਾਂ ਦੇ ਵਿੱਚ ਨਾ ਜਾਵੇ ਕੋਈ ਇਹਦਾ ਇਹਨੂੰ ਦੁੱਖ ਪ੍ਰਾਪਤ ਨਾ ਹੋਵੇ ਪਰ ਇਹਦੀ ਦੇਖਭਾਲ ਅਸੀਂ ਜਿੰਨੀ ਕੀਤੀ ਆ ਸਾਡਾ ਦਿਲ ਜਾਣਦਾ ਤੇ ਜਾਂ ਰੱਬ ਜਾਣਦਾ ਇਹਦੇ ਨਾਲ ਕਰਜਾ ਸੁਧਾ ਚੁੱਕ ਕੇ ਜਿਹੜਾ ਉਹ ਕਰਜਾ ਭਾਜੀ ਅਹੀਂ ਦੇ ਮੁੰਡੇ ਮੇਰਾ ਡੇਲੀ ਫੇਸ ਤੇ ਪਹਿ ਲੈ ਕੇ ਘੋੜੀ ਲਿਆ ਸਬਜੀ ਭਾਜੀ ਦਾ ਅਸੀਂ ਕੰਮ ਕਰਦੇ ਆ ਤੇ ਗਰੀਬ ਬੰਦੇ ਆ ਅਸੀਂ ਤਾਂ ਰੇੜੇ ਰੂੜੇ ਚੋਣੇ ਆਂਦੇ ਇਸੇ ਕੰਮ ਲਈ ਅਸੀਂ ਲੈਂਦੀ ਆ ਉਹਦੋਂ ਦਾ ਪੁੱਤ ਮੇਰਾ ਰੇੜਿਆਂ ਤੋਂ ਵੀ ਮਤਲਬ ਲ ਕੇ ਬਹਿਣ ਵਾਲੀ ਗੱਲ ਆ ਨਾ ਦੇ ਕੋਈ ਦਿਹਾੜੀ ਕਰਨ ਜੋਗੇ ਅਸੀਂ ਤੇ ਨਾ ਸਬਜੀ ਤੋਂ ਬਗੇਰ ਕੋਈ ਕੰਮ ਨਹੀਂ ਸਾਡਾ ਉਹਦੋਂ ਦਾ ਸਾਡਾ ਇਹਨਾਂ ਨੁਕਸਾਨ ਹੋ ਗਿਆ ਵੀ 20-25000 ਕੋਲੋਂ ਲਾਇਆ ਸਾਨੂੰ ਇਹ ਘੋੜੀ ਲੱਖ ਰੁਪਈਆ ਚ ਪਈ ਆ ਜੀ ਤੇ ਜਿਹੜਾ ਕੋਈ ਜਿੰਨਾ ਕੋ ਕਰਜ਼ਾ ਲਿਆ ਫਿਰ ਉਹ ਵੀ ਕਰਜ਼ਾ ਭਾਜੀ ਉਹ ਸਾਡੇ ਘਰ ਢੇੜੇ ਮਾਰਦੇ ਆ ਪਰੇਸ਼ਾਨੀ ਦਾ ਨੂੰ ਇਹੋ ਹੀ ਅਹੀਂ ਹੁਣ ਇਹੋ ਹੀ ਆਨੇ ਵੀ ਸਾਡੀ ਘੋੜੀ ਨਹੀਂ ਆ ਦੁਨੀਆ ਤੇ ਰਹੀ ਮੰਨ ਲੋ ਤੇ ਅਹੀਂ ਦੱਸੋ ਕੀ ਕਰੀ ਅਸੀਂ ਸੱਜੇ ਸੱਜੇ ਤੁਹਾਡੇ ਮੋੜਾਂਗੇ ਪੈਸੇ ਹੁਣ ਜਿੱਦਾਂ ਵੀ ਉਹ ਮੋੜਾਂਗੇ ਜ਼ਰੂਰ ਪੈਸੇ ਮਾਰਦੇ ਨਹੀਂ ਮੋੜਾਂਗੇ ਜਿਸ ਬੰਦੇ ਨੇ ਨੁਕਸਾਨ ਕੀਤਾ ਵਾ ਕੋਈ ਉਹਦੇ ਵੱਲੋਂ ਕੋਈ ਕਿਸ ਤਰ੍ਹਾਂ ਦੀ ਬੋਲਬਾਣੀ ਜਾਂ ਕਿਸ ਤਰ੍ਹਾਂ ਦੀ ਬੋਲਬਾਲੀ ਭਾਜੀ ਉਹਦੇ ਬੜਾ ਭੜਾ ਬੋਲਦਾ ਉਹ ਕਹਿੰਦਾ ਵੀ 18 ਪਰਚੇ ਮੇਰੇ ਤੇ ਅੱਗੇ ਵੀ ਹੈਗੇ ਆ ਇਹ ਗੱਲ ਵੀ ਉਹਨੇ ਕਹੀ ਆ 18 ਪਰਚੇ ਮੇਰੇ ਤੇ ਅੱਗੇ ਆ ਜੇ ਹੋਰ ਵੀ ਇੱਕ ਕਰਾ ਦੋਗੇ ਤੇ ਮੈਨੂੰ ਉਹਦਾ ਕੋਈ ਦੋਖਣੀ ਉਹ ਬੋਲੀਆਂ ਮਾੜੀਆਂ ਹੀ ਬੋਲਦਾ ਸੀ ਵਾਹੇ ਚੂੜੀਆਂ ਚਿਹੜਿਆਂ ਵਾਹਦੇ ਆਪਣੀ ਜਾਤੀ ਵਾਹ ਤੇ ਵਾਸਤੇ ਵੀ ਸ਼ਬਦ ਉਹਨੇ ਬੋਲੇ ਆ ਪਰ ਅਹੀਂ ਤੋਂ ਮੇਰਾ ਪੁੱਤ ਤੇ ਸਾਡਾ ਇੱਕ ਮੁੰਡਾ ਹੋਰ ਨਾਲ ਗਿਆ ਦੂਰ ਬੜਿਆ ਗਿਆ ਜੀ ਉੱਥੇ ਅਸੀਂ ਦੋ ਹੀ ਬੱਚੇ ਸੀ ਉੱਥੇ ਇੰਨੇ ਬੰਦਿਆਂ 'ਚ ਨਹੀਂ ਤੁਹਾਨੂੰ ਪਤਾ ਦੋ ਬੱਚੇ ਕੁਝ ਕਰ ਸਕਦੇ ਇਹਨਾਂ ਨੇ ਕੋਈ ਆਗੋ ਮਾੜੀ ਗੱਲ ਨਹੀਂ ਉਹਨਾਂ ਨੂੰ ਕਹੀ ਹਨ ਮੰਗ ਕੀ ਕਰਦੇ ਹੋ ਮੰਗ ਆਹੀ ਭਾਜੀ ਇਹੋ ਕਰਦੇ ਆ ਜਾਂ ਤੇ ਮੇਰੇ ਪੁੱਤਰ ਨੂੰ ਇਹਦਾ ਉਹ ਹਰਜਾਨਾ ਭਰੇ ਜਿੰਨਾ ਸਾਡਾ ਨਿਖਸ਼ਾਨ ਹੋ ਗਿਆ ਸਾਡਾ ਕੋਈ ਦੁੱਖ ਵੈਰ ਨਹੀਂ ਉਹਦੇ ਨਾਲ ਪਰ ਦੁੱਖ ਵੈਰ ਸਾਡਾ ਇਹੋ ਹੀ ਆ ਵੀ ਉਹਨੂੰ ਹੱਥ ਦਿੱਤਾ ਉਹ ਬੰਦੇ ਨੂੰ ਜੇ ਉਹ ਟਰਾਲੀ ਖਿਲਾਾਰੇ ਤੇ ਸਾਡੀ ਘੋੜੀ ਨਹੀਂ ਸੀ ਮਰਨੀ ਘੋੜੀ ਮਾਰਨ ਵਾਲਾ ਬੰਦਾ ਸਾਡਾ ਉਹ ਆ ਤੜਫ ਤੜਫ ਕੇ ਘੋੜੀ ਤੇ ਤੜਫ ਕੇ ਘੋੜੀ ਮਰੀ ਆ ਤਿੰਨ ਦਿਨ ਹੋ ਗਏ ਘੋੜੀ ਡਿੱਗੀ ਨੂੰ ਤਾਂ ਅਜੇ ਦੀ ਜਾਨ ਨਿਕਲ ਗਈ ਵਿਚਾਰੀ ਦੀ ਤੇ ਹਾਰ ਕੇ ਅਸੀਂ ਫਿਰ ਤੁਹਾਨੂੰ ਆ ਕੇ ਕੰਮ ਕਰਾਉਣ ਲੱਗੇ ਨਹੀਂ ਜੇ ਸਾਡਾ ਕੋਈ ਉਹਦੇ ਨਾਲ ਵੈਰ ਨਹੀਂ ਸੀ ਪਰ ਉਹਨੂੰ ਚਾਹੀਦਾ ਵੀ ਸਾਡਾ ਇਹ ਹਰਜਾਨਾ ਭਰੇ ਤੇ ਜਾਨ ਨੂੰ ਫਿਰ ਇਤਰਾਹ ਸਜ਼ਾ ਉਹਨੂੰ ਵੀ ਮਿਲਣੀ ਚਾਹੀਦੀ ਆ ਜਾਂ ਉਹ ਜੇਲ੍ਹ ਚ ਜਾਵੇ ਬੰਦਾ ਉੱਤੇ ਪਰਚਾ ਹੋਣਾ ਚਾਹੀਦਾ ਯਕੀਨ ਆ ਤੇ ਕਿਹੜਾ ਇ ਪਾਜੀ ਮੇਰਾ ਨਾਮ ਦਲਬੀਰ ਸਿੰਘ ਆ ਪਿੰਡ ਮੇਰਾ ਪੰਜਵੜ ਕਲਾਂ ਕੀ ਗੱਲ ਕੀ ਹੋਈ ਹੈ ਪਾਜੀ ਅਸੀਂ ਗੁਜਰਾਂ ਤੋਂ ਘੋੜੀ ਲਈ ਪਿੰਡ ਝਾਰਪੁਰੋਂ ਗੱਗੋਮਾਲ ਦੇ ਲਾਗੇ ਝਾਰਪੁਰ ਪਿੰਡ ਆ ਗੁਜਰਾਂ ਤੋਂ ਘੋੜੀ ਲਈ 45000 ਰੁਪਏ ਦੀ ਪਾਜੀ ਤੇ ਘੋੜੀ ਅਸੀਂ ਪਾਜੀ ਅਜੇ ਲੈ ਕੇ ਨਕਦ ਪੈਸੇ ਦਿੱਤੇ ਆ ਵਿਆਜੀ ਚੁੱਕ ਕੇ ਮੈਂ ਪੈਸੇ ਖੜੇ ਹੀਗੇ ਡੇਲੀ ਬੇਸ ਤੇ ਮੇਰਾ ਕੰਮ ਸਬਜੀ ਦਾ ਵਾ ਤੇ ਡੇਲੀ ਬੇਸ ਤੇ ਮੈਂ ਪੈਸੇ ਚੁੱਕ ਕੇ ਖੜੇ ਹੀ ਮੈਂ ਘੋੜੀ ਲੈ ਕੇ ਭਾਜੀ ਇੱਕ ਕਿਲਾ ਜੇ ਤੋੜ ਕੇ ਲਿਆਂਦੀ ਆ ਲਾਗੋਂ ਪਹਿਲਾਂ ਵੀ ਉਧਰ ਗੱਡੀ ਨਹੀਂ ਲੰਗਦੀ ਭਾਜੀ ਛੋਟਾ ਥੀ ਲਾਗੋਂ ਪਹਿਲਾਂ ਵੀ ਟਰਾਲੀਆਂ ਰੇਤਾਂ ਦੀਆਂ ਨੰਗੀਆਂ ਵਾ ਟਿੱਪਰ ਵੀ ਲੰਗੇ ਆ ਇੱਕ ਬੰਦਾ ਆਇਆ ਲੱਖਾ ਸਿੰਘ ਗੱਗੋਮਾਲ ਪਿੰਡ ਦਾ ਪਿੰਡ ਆ ਉਹਦਾ ਸੋਨਾ ਲੀਕਾ ਉਹਦੇ ਕੋਲ ਭਾਜੀ ਟਰੈਕਟਰ ਆ ਉਹਨੂੰ ਅਸੀਂ ਦੋ ਜਣਿਆਂ ਨੇ ਘੋੜੀ ਫੜੀ ਅਸੀਂ ਹੱਥ ਵੀ ਦਿੱਤਾ ਵਾ ਵੀ 2 ਮਿੰਟ ਟਰੈਕਟਰ ਰੋਕ ਲਾ ਤੇ ਮਤਲਬ ਲਾਗੇ ਅਸੀਂ ਪਿੰਡ ਦੇ ਭਾਜੀ ਆ ਗਏ ਆ ਇੱਕ ਕਿਲਾ ਹੀ ਦੂਰ ਆਏ ਆ ਜੀ ਘੋੜੀ ਗੁਜਰਾਂ ਦੇ ਘਰੋਂ ਫੜ ਕੇ ਉਹਨੇ ਭਾਜੀ ਟਰੈਕਟਰ ਨਹੀਂ ਰੋਕਿਆ ਟਰੈਕਟਰ ਨਹੀਂ ਰੋਕਿਆ ਭਾਜੀ ਉਹਨੇ ਟਰੈਕਟਰ ਲੰਘਿਆ ਟਰਾਲੀ ਦਾ ਟਾਇਰ ਜਿਹੜਾ ਮੇਰੇ ਘੋੜੀ ਦੇ ਖੁਰਦੇ ਉੱਤੇ ਚਾੜਤਾ ਖੁਰ ਮੇਰੇ ਕੋਲ ਆ ਤਿੰਨ ਟਰੈਕਟਰ ਦਾ ਨਿਸ਼ਾਨ ਵੀ ਪਿਆ ਇੱਕਦਮ ਘੋੜੀ ਦਾ ਭਾਜੀ ਜਦੋਂ ਪੈਰ ਲੱਤ ਗਿਆ ਤੇ ਸਾਡੇ ਪਾ ਦੀ ਬਣ ਗਈ ਆ ਮੇਰੀ ਘੋੜੀ ਉੱਥੇ ਵੀ ਤੜਫਦੀ ਰਹੀ ਆ ਮੈਨੂੰ ਕਹਿੰਦਾ ਵੀ ਅਸੀਂ ਬਥੇਰਾ ਨੂੰ ਕਿਹਾ ਵੀ ਤੂੰ ਸਾਡਾ ਨੁਕਸਾਨ ਕਰਤਾ ਵਾ ਇੰਨੇ ਦਾ ਉਹਨੇ ਦਾ ਪਰ ਉਹਨੇ ਬੰਦੇ ਨੇ ਸਾਨੂੰ ਭਾਜੀ ਨੁਕਸਾਨ ਨਿਆਣ ਨਹੀਂ ਦਿੱਤਾ ਅੱਗੋਂ ਸਾਨੂੰ ਉਲਟ ਬੋਲਦਾ ਰਿਹਾ ਵੀ ਕੁੱਤੇ ਜੋੜੇ ਜੋ ਤੁਹਾਡੇ ਕੋ ਹੁੰਦਾ ਕਰ ਲੋ ਮੈਂ ਨਹੀਂ ਇਹ ਕੁਝ ਦੇਣਾ ਤੇ ਨਾ ਮੈਨੂੰ ਕਿਉ ਹੀ ਮੈਂ ਤਾਂ ਗੱਲ ਵੀ ਨਹੀਂ ਭਾਜੀ ਆਡੀ ਸੁਣੀ ਉਹਨੇ ਟਰੈਕਟਰ ਭਜਾ ਕੇ ਲੈ ਗਿਆ ਸ਼ਬਦ ਵੀ ਬੋਲੇ ਗਏ ਭਾਜੀ ਇਹਨੂੰ ਕੁੱਤਿਆਂ ਚੂੜਿਆਂ ਵੀ ਕਿਹਾ ਵਾ ਆਂਦਾ ਤੂੰ ਤੂੰ ਕਰ ਲੈ ਜੋ ਕਰਨਾ ਈ ਇਹ ਵੀ ਗੱਲ ਕਹੀ ਆ ਕਿਹੜੀ ਬਰਾਦਰੀ ਤੋਂ ਪਤਾ ਲੱਗਾ ਉਹ ਹਾਂਜੀ ਉਹ ਕਿਹੜੀ ਉਹ ਜੱਟ ਸੇ ਜੱਟ ਸਿੰਘ ਆ ਠੀਕ ਹੈ ਹਾਂਜੀ ਤੇ ਫਿਰ ਅੱਗੇ ਕੀ ਹੋਇਆ ਉਸ ਤੋਂ ਬਾਅਦ ਭਾਜੀ ਐ ਜਦੋਂ ਮਤਲਬ ਘੋੜੀ ਫਿਰ ਲਿਆ ਕੇ ਪਿੰਡ 'ਚ ਬੰਨ ਲਈ ਪੈਰ ਲੱਥਾ ਈ ਸਾਨੂੰ ਭਾਜੀ ਉਹਨਾਂ ਨੇ ਬੰਦਿਆਂ ਨੇ ਆਖਿਆ ਵੀ ਤੁਸੀਂ ਮਤਲਬ ਇਹਨੂੰ ਸੱਦਦੇ ਆ ਇੱਥੇ ਤੇ ਨਿਆਂ ਦਊਗਾ ਕੋਈ ਟਰੈਕਟਰ ਇਹ ਭਜਾ ਕੇ ਲੈ ਗਿਆ ਮੋਕੇ ਤੇ ਕੌਣ ਪਹੁੰਚਾ ਅੱਥੇ ਪਿੰਡ ਦੇ ਬੰਦੇ ਉਹਨਾਂ ਦੇ ਪਿੰਡ ਦੇ ਬੰਦੇ ਹੀ ਇਹ ਚਾਰਪੁਰ ਦੇ ਇਹ ਤਾਂ ਗੱਗੋਮਾਲ ਦਾ ਭਾਜੀ ਇਹਨੇ ਭਾਜੀ ਉਹਨਾਂ ਨੂੰ ਨਿਆਂ ਨਹੀਂ ਕੋ ਦਿੱਤਾ ਉਹਨਾਂ ਨੂੰ ਆਂਦਾ ਮੈਂ ਨਹੀਂ ਕੁਝ ਦੇਣਾ ਜੋ ਜੋ ਇਹਨਾਂ ਤੋਂ ਹੁੰਦਾ ਕਰ ਦੇਣਾ ਪਰਚਾ ਕਰਾ ਦੇਣਾ ਉਸ ਤੋਂ ਬਾਅਦ ਭਾਜੀ ਅਸੀਂ ਕੀ ਕਰਨਾ ਹੈ ਗਰੀਬ ਬੰਦੇ ਆਂ ਅਸੀਂ ਉਹਨਾਂ ਦੇ ਪਿੰਡ ਗਏ ਆ ਤੇ ਤੁਹਾਨੂੰ ਪਤਾ ਅਸੀਂ ਕੀ ਕਰ ਦੇਣਾ ਇਹ ਉਹਨੂੰ ਤਗੜਾ ਬੰਦਾ ਹੀ ਹੋ ਅਸੀਂ ਭਾਜੀ ਮੁੜ ਕੇ ਮਸ਼ੀਨ ਵਾਲੇ ਨੇ ਸਾਨੂੰ ਆਖਿਆ ਵੀ ਮੈਂ ਹਮਦਰਦੀ ਤੌਰ ਤੇ ਤੁਹਾਨੂੰ 10000 ਰੁਪਏ ਦੇ ਦਿੰਨਾ ਵਾ ਉਹ ਵੀ ਇੰਨੇ ਨਹੀਂ ਉਹ ਇਹ ਬੰਦੇ ਨੇ ਆਖਿਆ ਵੀ ਜੋ ਤੜਤੋਂ ਹੁੰਦਾ ਤੁਸੀਂ ਕਰ ਦੋ ਮਸ਼ੀਨ ਵਾਲੇ ਨੇ ਰੇਤਾ ਜਿਹੜੀ ਕੱਢਦਾ ਉਹਨੇ ਆਪਣੇ ਕੋਲੋਂ 10000 ਰੁਪਏ ਦਿੱਤਾ ਵਾ ਵੀ ਮਤਲਬ ਤੂੰ ਜਾ ਕੇ ਬਹੂ ਇਹਦਾ ਇਲਾਜ ਕਰਾ ਤੇ ਰੋਣਾ ਇਹਦਾ ਇਲਾਜ ਕਰਾ ਤੇ ਜੋ ਵੀ ਮੇਰੇ ਕੋਲ ਹੋਊਗਾ ਹੋਰ ਵੀ ਤੇਰਾ ਮੈਂ ਮਸਲਾ ਹੱਲ ਕਰ ਦੂੰਗਾ ਤੇ ਜਾ ਕੇ ਆਪਣਾ ਇਲਾਜ ਕਰਾ ਘੋੜੀ ਦਾ ਘੋੜੀ ਤੇਰੀ ਤੜਫਣ ਬੜਾ ਦੇਈ ਆ ਅਹੀਂ ਭਾਜੀ ਉੱਥੋਂ ਘੋੜੀ ਲੱਦ ਕੇ ਆ ਗਏ ਆ ਮਹੀਨਾ ਇੱਕ ਹੋ ਗਿਆ ਭਾਜੀ ਮੇਰੇ ਕੋਲ ਟੀਕੇ ਆ ਵੇਖ ਲਓ ਮਹਿੰਗੇ ਤੋਂ ਮਹਿੰਗਾ ਟੀਕਾ ਮੈਂ ਘੋੜੀ ਨੂੰ ਲਾਇਆ ਡਾਕਟਰ ਸੱਦੇ ਆ ਯਾਰ 1.7 ਰੁਪਿਆ ਮੈਂ ਡਾਕਟਰਾਂ ਨੂੰ ਦਿੰਦਾ ਰਿਹਾ ਜੀ ਵਧੀਆ ਤੋਂ ਵਧੀਆ ਮੈਂ ਭਾਜੀ ਮਤਲਬ ਇਲਾਜ ਕਰਾਉਣ ਦੀ ਕੋਸ਼ਿਸ਼ ਕੀਤੀ ਐ ਪਰ ਘੋੜੀ ਭਾਜੀ ਮੇਰੀਆਂ ਅੱਖਾਂ ਸਾਹਮਣੇ 1 ਮਹੀਨੇ ਬਾਅਦ ਤੜਫਦੀ ਮਰੀ ਐ ਅੱਜ ਘੋੜੀ ਦੀ ਡੈਥ ਹੈ ਹਾਂਜੀ ਅੱਜ ਘੋੜੀ ਮੇਰੀ ਭਾਜੀ 31 12 ਅਕਤੂਬਰ ਦੀ ਗੱਲ ਐ ਅੱਜ ਪਹੁੰਚੇ 12 ਤਰੀਕਾ ਤਿੰਨ ਦਿਨ ਹੋ ਗਏ ਮੇਰੀਆਂ ਅੱਖਾਂ ਸਾਹਮਣੇ ਭਾਜੀ ਤੜਫਦੀ ਘੋੜੀ ਮਰੀ ਐ ਮੇਰੇ ਕੋਲ ਇਸ ਗੱਲ ਦੀ ਵੀਡੀਓ ਹੈਗੀ ਆ ਮੈਂ ਕਹਿੰਨਾ ਭਾਜੀ ਮੈਨੂੰ ਇਨਸਾਫ ਮਿਲਣਾ ਚਾਹੀਦਾ ਮੇਰਾ ਨੁਕਸਾਨ ਬੜਾ ਹੈ 5000 ਰੁਪਿਆ ਮੈਂ ਉੱਤੇ ਲਾਇਆ ਇਹਦੇ ਕੀ ਲੱਗਦਾ ਜਦੋਂ ਇਤਨਾ ਬੱਚਿਆਂ ਨੂੰ ਜਿਹੜਾ ਜਾਨਵਰ ਤੜਪ ਤੜਪ ਕੇ ਮਰਦਾ ਤਾਂ ਭਾਜੀ ਮੈਂ ਤਾਂ ਤੁਹਾਨੂੰ ਦੱਸਣਾ ਮੇਰਾ ਦਿਲ ਹੀ ਜਾਣਦਾ ਜਿੱਦਾਂ ਤੜਪ ਤੜਪ ਕੇ ਮਰੀ ਆ ਮੈਂ ਤੇ ਹੱਥ ਜੋੜਦਾ ਰਿਹਾ ਮਹਾਰਾਜ ਚਾ ਮੇਰੀ ਘੋੜੀ ਬਚਾ ਦੇ ਜਾਂ ਮੈਨੂੰ ਮਾਰ ਦੇ ਮੇਰੀ ਅੱਖਾਂ ਸਾਹਮਣੇ ਨੂੰ ਕਿਉਂ ਤਰਫ ਹੋਣਾ ਇੱਕ 40 45 ਜਿੰਨਾ ਵੀ ਤੁਸੀਂ ਪੈਸੇ ਖਰਚੇ ਉਤੋਂ 25000 5000 ਮੈਂ ਉੱਤੇ ਲਾਤਾ ਭਾਜੀ 52600 ਰੁਪਿਆ ਘੋੜੀ ਮੇਰੀ ਤਾਂ ਵੀ ਨਹੀਂ ਬਜੀ ਮੈਂ ਤਾਂ ਕਹਿੰਦਾ ਹੋਰ 5000 ਲੱਗ ਜਾਂਦਾ ਬਾਜੀ ਮੈਂ ਕੋਲੋਂ ਲਾ ਦਿੰਦਾ ਘੋੜੀ ਤੇ ਮੇਰੀ বাজਦੀ ਅੱਖਾਂ ਸਾਹਮਣੇ ਤਰਫ ਦਰਪਕੇ ਮਰ ਗਈ ਇਨਸਾਫ ਨਹੀਂ ਕਰਦੇ ਸੁਣਾ ਮੈਂ ਪਾਜੀ ਮੰਗੇ ਉਹ ਚਾਹੁੰਦਾ ਵਾ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ ਵਾ ਇਹਦਾ ਜੋ ਹਰਿਆਣਾ ਭਰਿਆ ਜਾਵੇ ਜਾਂ ਫਿਰ ਇਸ ਬੰਦੇ ਤੇ ਪਰਚਾ ਕਰਾ ਜਾ ਫਿਰ ਇੱਥੇ ਬੰਦੇ ਤੇ ਕਾਰਵਾਈ ਹੋਵੇ ਬਾਜੀ ਮੈਂ ਕਿਉਂਕਿ ਮੈਂ ਡੇਲੀ ਬੇਸ ਤੇ ਪੈਸੇ ਚੁੱਕ ਕੇ ਤੇ ਮੈਂ ਘੋੜੀ ਲਿਆ ਆ ਬਾਜੀ ਮੈਂ ਕਿੱਥੋਂ ਉਤਾਰਨੇ ਪਾਇ ਗਰੀਬ ਬੰਦਾ ਮੈਂ ਇਹ ਕਰਕੇ ਭਾਜੀ ਮੈਂ ਤਾਂ ਬੇਨਤੀ ਇਹੋ ਕਰਦਾ ਵੀ ਮੇਰੇ ਮੈਨੂੰ ਇਨਸਾਲ ਚਾਹੀਦਾ ਜੀ ਹੁੰਦੀ ਤਾਂ ਤੁਸੀਂ ਆਪਣਾ ਰੋਜੀ ਰੋਜ਼ਗਾਰ ਜਿਹੜਾ ਸੀ ਉਹ ਚੱਲ ਪਾਜੀ ਮੈਂ ਕੰਮ ਤੋਂ ਬੈਠਾ ਵਾਂ ਘਰੇ ਬੈਠਾ ਵਾਂ ਸੌਜੀ ਦਾ ਮੈਂ ਕੰਮ ਕਰਦਾ ਮੈਂ ਤਾਂ ਰੇੜੇ ਚੋਂ ਲਈ ਲਈ ਹੁਣ ਮੈਂ ਕਿੱਥੋਂ ਡੇਲੀ ਬੱਸ ਵਾਲੇ ਮੇਰੇ ਘਰੇ ਗੇੜੇ ਮਾਰਨ ਦਾ ਮੈਂ ਕਿੱਥੋਂ ਪੈਸੇ ਦਊਂਗਾ ਮੈਂ ਗਰੀਬ ਬੰਦਾ ਹਾਂ ਸਰ ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਜੀ ਤੁਹਾਡਾ ਸਰ ਮੇਰਾ ਨਾਮ ਲਖਿੰਦਰ ਸਿੰਘ ਪਿੰਡ ਮੇਰਾ ਗੱਗੋਵਾਲਾ ਬੀਤੇ ਦਿਨੀ ਇੱਕ ਘੋੜੀ ਨੂੰ ਲੈ ਕੇ ਕੋਈ ਕੀ ਗੱਲਬਾਤ ਹੋਈ ਜੇ ਸਰ ਮੈਂ ਜਾਂੜਿਆ ਹਾਂ ਖਾਲੀ ਟਰਾਲੀ ਲੈ ਕੇ ਆਪਣੇ ਉਧਰ ਪੈਲੀ ਵਾਲ ਨੂੰ ਸਰ ਉਧਰੋਂ ਘੋੜੀ ਲੈ ਕੇ ਆਉਂਦੇ ਇਹ ਦੋ ਜਣੇ ਦੋਵਾਂ ਬੰਨਿਆਂ ਤੋਂ ਫੜੀ ਸੀ ਇੱਕ ਉਹਨਾਂ ਦੇ ਨਾਲ ਮੁੰਡਾ ਸੀ ਉਹ ਮੋਟਰਸਾਈਕਲ ਤੇ ਮਗਰਹੀ ਜਦੋਂ ਸਰ ਸਾਰਾ ਟਰੈਕਟਰ ਨਾਂ ਗਿਆ ਅੱਧੀ ਟਰਾਲੀ ਨਾਂ ਗਈ ਉਹ ਘੋੜੀ ਨੇ ਡਰ ਕੇ ਦਲੱਤਾ ਮਾਰਿਆ ਪਛਾਣ ਨੂੰ ਟਰਾਲੀ ਦੇ ਨਾਲ ਉਹਦੀ ਲਾਤ ਅੜ ਗਈ ਲੱਤ ਅੜ ਕੇ ਉਹਦੀ ਖੁਰੀ ਲੱਥ ਗਈ ਸਰ ਇਹੋ ਗੱਲ ਹੋਈ ਜੀ ਉਦੋਂ ਜਿਹੜੀ ਉਸ ਵੇਲੇ ਕੋਈ ਤੁਹਾਡੇ ਨਾਲ ਕੋਈ ਹੋਰ ਬੰਦੇ ਮੌਜੂਦ ਸਨ ਸਰ ਬੰਦੇ ਉੱਥੇ ਬਹੁਤ ਜ਼ਿਆਦਾ ਸੀ ਸਰ ਬੰਦੇ ਘਰ ਤੋਂ ਘਰ ਸਰ 100 ਪਿੰਡ ਚੜ੍ਹਪੁਰ ਪਿੰਡ ਦਾ 100 ਜਣਾ ਉੱਥੇ ਇਕੱਠਾ ਹੈ ਜਦੋਂ ਵੀ ਘੋੜੀ ਦਾ ਉਹ ਲੱਥਾ ਵਾ ਜਿਹੜਾ ਪੈਰ ਦਾ ਨੋ ਤੇ ਉਹ ਫਿਰ ਕੀ ਉਸ ਵੇਲੇ ਮੌਕੇ ਤੇ ਕੀ ਗੱਲ ਹੋਈ ਤੁਹਾਡੀ ਸਰ ਉਦੋਂ ਉਹ ਟਾਈਮ ਤੇ ਸਰ ਮੈਂ ਪਹਿਲਾਂ ਗੱਡੀ ਚੱਲ ਗਿਆ ਫਿਰ ਮੈਨੂੰ ਬੰਦਿਆਂ ਮੋਤਬਰਾ ਬੰਦਿਆਂ ਚੜ੍ਹਪੁਰ ਦੇ ਨੇ ਮੈਨੂੰ ਵਾਪਸੀ ਸੱਦਿਆ ਸਰ ਉਹਨਾਂ ਜਿਹੜੀ ਜਿਹੜਾ ਘੋੜੀ ਲਿਆ ਗਿਆ ਸਾਰਾ ਬੰਦਾ ਮਾਤੜ ਹੀ ਇਹਨਾਂ ਬੰਦਿਆਂ ਸਾਰਿਆਂ ਨੇ ਉਹਦੀ ਮਤ ਕੀਤੀ ਮੈਨੂੰ ਕਹਿੰਦੇ ਵੀ ਇਹਦੀ ਮਤ ਕਰਨੀ ਹੈ ਆਪਾਂ ਸਾਰੇ ਇਹਨਾਂ ਨੇ ਫੈਸਲਾ ਕੀਤਾ ਉਹ 15000 ਰੁਪਏ ਮੰਗਦਾ ਸੀ ਸਰ ਇਹਨਾਂ ਨੇ ਫੈਸਲਾ ਕੀਤਾ ਵੀ ਚਲੋ ਆਪਾਂ ਦੇ ਇਹਨਾਂ ਨੂੰ ਕੁਝ ਨਾ ਕੁਝ ਸਰ ਇਹਨਾਂ ਬੰਦੇ ਜਦੋਂ ਫੈਸਲਾ ਕੀਤਾ ਨਾ 12000 ਚ ਗੱਲ ਕੀਤੀ ਉਹਦੇ ਨਾਲ ਸਰ ਮੈਂ 12000 ਰੁਪਇਆ ਦਿੱਤਾ ਮੜਕੇ ਨਾਲ ਆਪਣੇ ਕੋਲੋਂ ਸਰ ਬਿਲਕੁਲ ਆਪਣੇ ਕੋਲੋਂ ਦਿੱਤਾ ਮੈਂ ਸਾਰਾ ਫਿਰ ਉਸ ਤੋਂ ਬਾਅਦ ਕੋਈ ਤੁਹਾਡੀ ਮਿੱਠੀ ਗਈ ਵੀ ਜਾਂ ਕੋੜੀ ਦਾ ਲਾਜ ਵਾਸਤੇ ਹੋਰ ਦਵਾਂਗੇ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਹੋਈ ਨਹੀਂ ਸਰ ਹੋਰ ਕੋਈ ਗੱਲ ਨਹੀਂ ਹੋਈ ਸਿਰਫ ਉਹ ਮੌਕੇ ਤੇ ਜੋ ਹੋਣਾ ਸੀ ਉਹ ਉਸੇ ਟਾਈਮ ਹੀ ਹੋ ਗਿਆ ਸਰ ਕੋ ਤੁਹਾਡੇ ਵੱਲੋਂ ਕੋਈ ਉਸ ਲੜਕੇ ਨੂੰ ਕੋਈ ਜਾਤੀ ਸੂਚਿਤ ਸ਼ਬਦ ਬੋਲੇਗੇ ਨਹੀਂ ਸਰ ਮੈਂ ਹੋਈ ਨਹੀਂ ਸਕਦਾ ਇਸ ਤਰ੍ਹਾਂ ਦਾ ਜੇ ਕੋਈ ਮੈਂ ਕੀਤਾ ਮੈਨੂੰ ਪ੍ਰੂਫ ਕਰਾ ਦੇਣ ਮੈਂ ਸੌਂ ਖਾਣ ਨੂੰ ਤਿਆਰਾਂ ਗੁਰਦੁਆਰੇ ਕੋਈ ਬੰਦੀ ਤੇ ਜਿਹੜੀ ਤੁਹਾਡੀ ਗਵਾਹੀ ਦੇਣਗੇ ਵੀ ਇਹ ਗੱਲ ਹੋਈ ਆ ਕਿ ਸਰ ਜਿੰਨੇ ਬੰਦੇ ਸੀ ਚੜ੍ਹਪੁਰ ਵਿੱਚ 100 ਘੱਟ ਤੋਂ ਘੱਟ 100 ਹੋ ਜਾਣਾ ਸਾਰਿਆਂ ਨੂੰ ਸਰ ਪੁੱਛ ਸਕਦੇ ਤੁਸੀਂ ਜਿੰਨੋਂ ਜਿਹੜਨੂੰ ਮਰਜੀ ਕੀ ਨਾਂ ਤੁਹਾਡਾ ਕਿਹੜਾ ਪਿੰਨ ਹੈ ਦੱਸੋ ਸਾਡਾ ਪਿੰਨ ਬਾਲਾ ਬਦਰੀਆ ਜੀ ਕੀ ਨਾਂ ਹੈ ਬਲਵਿੰਦਰ ਸਿੰਘ ਪਪਾ ਨਾਂ ਮੇਰਾ ਬਲਵਿੰਦਰ ਜੀ ਉਦੋਂ ਕੀ ਗੱਲ ਹੋਈ ਸੀ ਜਿਹੜੀ ਘੋੜੀ ਨੂੰ ਲੈ ਕੇ ਇਹਨਾਂ ਦੀ ਅਫਸਰ ਵਿੱਚ ਹਾਂਜੀ ਮੈਂ ਉਦੋਂ ਬਾਲਾ ਬਦਰੀਆ ਸਾਡੇ ਲੱਗਈ ਉਹਦਾ ਡੇਰਾ ਗੁਜਰਣਾ ਜਿੱਥੇ ਘੋੜੀ ਲਈ ਇਹਨਾਂ ਪੋਪੋੜੀ ਲੱਗ ਤੁਰੇ ਹੋਂਦੇ ਮਹਰੋਂ ਆਇਆ ਉਹ ਦੌਕੂਮੈਂਟ ਤੇ ਇਹਨੂੰ ਲਖੇ ਇਹਨੂੰ ਲਖਾ ਸੰਗੇ ਵੀ ਉੱਥੇ ਮੌਜੂਦ ਇਹਨੂੰ ਸੱਦ ਲਿਆ ਹੈ ਉਹ ਤੋਂ ਤੇ ਇਹਨਾਂ ਬੰਦਿਆਂ ਨੇ ਜਿਹੜੇ ਬਾਊਨੀ ਰਿਆਡ ਬ੍ਰਦਰਸ 17 ਨੰਬਰਦਾਰ ਇਹਨਾਂ ਨੇ ਮਤਲਬ ਧੱਕੇ ਨਾਲ ਪੈਸੇ ਦਵਾਏ ਮੈਂ ਸੋ ਚਾਹੁੰਦਾ ਹਾਂ ਵੀ ਪੈਸੇ ਦਾ ਕੋਈ ਗੁਨਾਹ ਨਹੀਂ ਇਹਨੂੰ ਕੋਈ ਜਿਹੜੇ ਮਤਲਬ ਪੈਸੇ ਨਾਲ ਝੂਠਾ ਮਤਲਬ ਗਲਤ ਨਾ ਪਾਇਆ ਜਾਣ ਤੇ ਇਹਨਾਂ ਲੋਕਾਂ ਨੇ ਮਤਲਬ ਕਿਤਾਬ ਇਹ ਗਰੀਬ ਬੰਦਾ ਵਾ ਤਰਲੇ ਮਾਰਨ ਡਿਆ ਚਲੋ ਇਹਦਾ ਨੁਕਸਾਨ ਹੋਇਆ ਇਹਨੂੰ ਜਿਹੜਾ ਅਗਰ ਮਤ ਕੀਤੀ ਜਾਵੇ ਕੋੜੀ ਜਿਹੜੇ ਲੈ ਕੇ ਆ ਰਹੇ ਸੀ ਉਹਨਾਂ ਦਾ ਕਹਿਣਾ ਸੀਗਾ ਕਿ ਇਹਨਾਂ ਦੇ ਜਿਹੜੀ ਆ ਉਹ ਟਾਇਰ ਦੇ ਥੰਡੇ ਕੋੜੀ ਦਾ ਪੌੜ ਆਇਆ ਸੀ ਸਾਰ ਕੋੜੇ ਦਾ ਕੋਈ ਪੌੜ ਥੱਲੇ ਨਹੀਂ ਆ ਟਰੈਕਟਰ ਲੰਘਿਆ ਸਾਰੇ ਲੋਕੀ ਉੱਥੇ ਮੌਜੂਦ ਹੀ ਮੌਕੇ ਤੇ ਟਰਾਲੀ ਨੂੰ ਉਹਨੇ ਪਿਛਾਂਟਾ ਮਾਰਿਆ ਕੋੜੀ ਨਾਲ ਤੇ ਉਹਦਾ ਹੀ ਮਰ ਖੁਰਲ ਸੀ ਉਹਦੀ ਉਸ ਵੇਲੇ ਪੈਸਿਆਂ ਦੀ ਜਿਹੜੀ ਗੱਲਬਾਤ ਕੀ ਗੱਲਬਾਤ ਹੋਈ ਪੈਸੇ ਸਾਰੇ ਅਸੀਂ ਤਾਂ ਦੇਣ ਨੂੰ ਰਾਜ਼ੀ ਨਹੀਂ ਪਹਿਲਾਂ ਮੁੜ ਕੇ ਉਹਨਾਂ ਮੂਤ ਬ੍ਰਹਮ ਬੰਦੇ ਦੇ ਆਖਣ ਤੇ ਫਿਰ ਅਸੀਂ ਮਤਲਬ 15000 ਰੁਪਏ ਆਂਦੇ ਪਹਿਲੋਂ ਮੰਗਦੇ ਹੋਰ ਸਾਡਾ ਵੀ ਨੁਕਸਾਨ ਕਾਫੀ ਹੋ ਗਿਆ ਮਤਲਬ ਅਸੀਂ ਗਰੀਬ ਬੰਦੇ ਆ ਇਹਹੀਂ 12000 ਰੁਪਏ ਮਿਲ ਕੰਨ ਮੋਰਪੁਰਾਂ ਨਾਲ ਮਗਾਈ ਲੰਮੜਦਾਰਾਂ ਨੂੰ ਇਹ ਪਸਾਂ ਜੋਨੇ ਵਾਲੇ ਵਿੱਚ ਆਗੂ ਭਾਵੇਂ ਕੋਲੀ ਦੇ ਸੱਟ ਲੱਗਣ ਦੇ ਪੈਸੇ ਦਿੱਤੇ ਹੀ ਕਿ ਇਨਸਾਨੀਅਤ ਦੇ ਨਾਂ ਤੇ ਇਨਸਾਨੀਅਤ ਦਾ ਨਾਂ ਤੇ ਕੋਈ ਜਾਤੀ ਸੂਚਿਤ ਸ਼ਬਦ ਕੋਈ ਬੋਲੇਗੇ ਇਹਨਾਂ ਵੱਲੋਂ ਲੱਖਾਂ ਸੇ ਗੱਲ ਨਹੀਂ ਸਰ ਕਿਸੇ ਨੇ ਕੋਈ ਸ਼ਬਦ ਨਹੀਂ ਬੋਲਿਆ ਉਹਨਾਂ ਨੂੰ ਪਤਾ ਹੀ ਨਹੀਂ ਹੈ ਜਾਣਦੇ ਨਹੀਂ ਹਨ ਉਹਨਾਂ ਨੂੰ ਬੰਦੇ ਨੂੰ ਨੰਮੇ ਤਾਂ ਬੰਦੇ ਹੈ ਉਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਜਿਹੜਾ ਜਾਤੀ ਸੂਚੀ ਸ਼ਬਦ ਬੋਲੇਗੇ ਨਹੀਂ ਜੇ ਗਲਤ ਕਹਿਣ ਦੀ ਗੱਲ ਜੜੀ ਗਲਤ ਕੋਈ ਕਹੀ ਜਾਵੇ ਤੇ ਹੁਣ ਜੇ ਅਮਰਜੀ ਕਹੀ ਜਾਵੇ ਉਹਨਾਂ ਡੇਢ ਮਹੀਨੇ ਦਾ ਉਹਨਾਂ ਪਹਿਲਾਂ ਕੋਈ ਕਿਤੇ ਕੋਈ ਦਰਖਾਸਤ ਕੋ ਕੀਤੀ ਕੋ ਗਲਬਾਤ ਕੰਪਲੇਨਟ ਕੀਤੀ ਹੈ ਤਾਂ ਖਲਾਫ ਤੁਸੀਂ ਸਾਰੇ ਮੌਜੂਦ ਸੀ ਜੀ ਉੱਥੇ ਹਾਂਜੀ ਮੌਜੂਦ ਹੀ ਮੌਜੂਦ ਜੀ ਨਾਂ ਤੇ ਕਿਹੜਾ ਪਿੰਡ ਜੀ ਦਾ ਬਲਵਿੰਦਰ ਸਿੰਘ ਨਾਂ ਆ ਪਿੰਡ ਸਾਡਾ ਚਾੜ ਪੂਰਿਆ ਉਹਦੋਂ ਕੀ ਗੱਲਬਾਤ ਹੋਈ ਸੀ ਘੋੜੀ ਨੂੰ ਲੈ ਕੇ ਇਹਨਾਂ ਦੀ ਘੋੜੀ ਇਹ ਦੋ ਆਦਮੀ ਫੜ ਕੇ ਲਈ ਆਉਣ ਦੇ ਇਹੀ ਤੇ ਲਾਗੋਂ ਦੀ ਟਰੈਕਟਰ ਜਾ ਰਿਹਾ ਇਹੀ ਤੇ ਘੋੜੀ ਨੇ ਮਗਰਲੇ ਬੰਨੇ ਜਦੋਂ ਪਸੰਡਾ ਮਾਰਿਆ ਤੇ ਉਹਦੀ ਖੂਰੀ ਲੱਗੀ ਆ ਤੇ ਸਾਡੇ ਜਾਣੇ ਕਿ ਬੂਏ ਦੇ ਗਾੜੀ ਇਹ ਚਾਂਸ ਹੋਇਆ ਤੇ ਅਸੀਂ ਜਾ ਕੇ ਉਹਨੂੰ ਟਿਕਟਾ ਕੇ ਲਵਾਏ ਘੋੜੀ ਨੂੰ ਪੱਟੀ ਕਰਾਈ ਆ ਤੇ ਫਿਰ ਇਹਨੂੰ ਸੱਧਿਆ ਅਸੀਂ ਲਖੇ ਨੂੰ ਜਿਹਦਾ ਨਾਮ ਲਾਉਂਦੇ ਇਹ ਉਹਨਾਂ ਦੇ ਰੋਣ ਦੇ ਕਾਰਨ ਵੀ ਸਾਡਾ ਨੁਕਸਾਨ ਹੋਇਆ ਅਸੀਂ ਲਾਗੇ ਦੇ ਬੰਦੇ ਨਾਲ ਵਿਗਾੜ ਕੇ ਉਹਨਾਂ ਬੰਦਿਆਂ 15000 ਰੁਪਏ ਮੰਗਿਆ ਅਸੀਂ 12000 ਰੁਪਏ ਇਹਦੇ ਕੋ ਭਰਾਇਆ ਇਹਨਾਂ ਇਹਦਾ ਕੋਈ ਕਸੂਰ ਨਹੀਂ ਇੱਥੇ ਕੈਸ਼ ਪੈਸੇ ਦਿੱਤੇ ਕੈਸ਼ ਪੈਸੇ ਹੀ ਆਪ ਦਿੱਤੇ ਉਹਨਾਂ ਨੂੰ ਘੋੜੀ ਲਾਦ ਕੇ ਘੱਲੀ ਉਹਨਾਂ ਦੇ ਨਾਲ ਕੋਈ ਗੱਲ ਹੋਈ ਸੀ ਕਿ ਕੀ ਬਾਕੀ ਲਾਜਮੀ ਤੁਹਾਡੇ ਵੱਲੋਂ ਚੈੱਕ ਕਰਵਾਉਣਾ ਨਹੀਂ ਨਹੀਂ ਕੋਈ ਲਾਜ ਨਹੀਂ ਉਹਨਾਂ ਕਹਾਂ ਵੀ ਸਾਡੀ ਮਦਦ ਕਰਾਓ ਤੇ ਉਹਨਾਂ 15000 ਰੁਪਇਆ ਮੰਗਿਆ ਸੀ 12000 ਦੀ ਗੱਲ ਕਰਾ ਕੇ ਤੇ ਕੰਮ ਨਬੇੜਿਆ ਉਹਨਾਂ ਦਾ ਕਹਿਣਾ ਕਿ ਲੱਖਾ ਸਿੰਘ ਵੱਲੋਂ ਜਿਹੜਾ ਵਾ ਉਹਨਾਂ ਨੂੰ ਜਾਤੀਵਾਦੀ ਜਾਤੀ ਸੋਚਿਤ ਸ਼ਬਦ ਵੀ ਜਿਹੜੇ ਆ ਬੋਲੇ ਗਏ ਨਾ ਨਹੀਂ ਕੋਈ ਹੋ ਨਹੀਂ ਸਕਦਾ ਜਾਤੀਵਾਦੀ ਤੇ ਤਾਂ ਹੋਏ ਨਾ ਵੀ ਇੱਕ ਪਿੰਡ ਦਾ ਬੰਦਾ ਹੋਵੇ ਵੀ ਉਹਦੀ ਜਾਤੀ ਦਾ ਪਤਾ ਹੋਵੇ ਤਾਂ ਹੀ ਕਿਸੇ ਨੂੰ ਲਬਜ ਬੋਲਿਆ ਜਾ ਸਕਦਾ ਤੇ ਜਿਹੜਾ ਹੁਣ ਬੰਦਾ ਇਥੋਂ ਤਰਨਤਾਰਨ ਤੋਂ ਆਇਆ ਉਹਨੂੰ ਕੀ ਪਤਾ ਕਿਹੜੀ ਜਾਤੀ ਦਾ ਕਿਉਂਕਿ ਇਹਦੇ ਗਾਲ ਟੋਕਨ ਤੇ ਲਿਖ ਕੇ ਪਾਇਆ ਨਹੀਂ ਜਾਤੀ ਦਾ ਕੋਈ ਜਿਹੜੀ ਲਿਖਤੀ ਹੋਈ ਸੀ ਤੁਹਾਡੀ ਉਹ ਜਿਹੜੇ ਪੈਸੇ ਪੂਸੇ ਦਿੱਤੇ ਸੀਗੇ ਕੋਈ ਲਿਖਤੀ ਸਾਡੇ ਪਿੰਡ ਦੇ ਕਿਸਾਨ ਯੂਨੀਅਨ ਨਾਲ ਹੀ ਦੋ ਤਿੰਨ ਲੰਬੜਦਾਰ ਮੌਜੂਦ ਹੀ ਉਥੇ ਜਿਨ੍ਹਾਂ ਨੇ ਇਹ ਕੰਮ ਸਾਰੇ ਆਹੀਂ ਰਲ ਕੇ ਕਰਾਇਆ Onda tira ya, bondina.